ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਅੱਜ ਆਪਾਂ ਆਏ ਆ ਜੀ ਆਪਣੇ ਉਸਤਾਦ, ਦਾਦਾ ਉਸਤਾਦ ਜੀ, ਉਸਤਾਦ ਅਸ਼ੋਕ ਕੁਮਾਰ ਜੀ ਚੂਚੂ ਜੀ, ਉਹਨਾਂ ਦੀ ਛੱਤ ਤੇ। ਤੇ ਜਿਹੜੇ ਇਸ ਵਾਰ ਜਿਹੜੇ ਇਹਨਾਂ ਦਾ ਬਹੁਤ ਹੀ ਵਧੀਆ ਰਿਜ਼ਲਟ ਰਿਹਾ ਹੈ 2025 ਦਾ, ਤੇ ਇਹਨਾਂ ਦੀ ਛੱਤ ਜਿਹੜੀ ਚੈਂਪੀਅਨ ਵੀ ਹੋਈ ਆ। ਤੇ ਜਿਹੜਾ ਅੱਜ ਆਪਾਂ ਤੁਹਾਨੂੰ ਇਹਨਾਂ ਦੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਜੀ, ਤੇ ਵੀਡੀਓ ਬਣੇ ਰਹੋ ਜੀ। ਆਹ ਛੱਤ ਹੈ ਜੀ, ਤੇ ਲਾਗੇ ਲਾਗੇ ਤੁਸੀਂ ਬਿਲਡਿੰਗਾਂ ਦੇਖ ਲਓ ਜੀ, ਬਹੁਤ ਹੀ ਉੱਚੀਆਂ ਬਿਲਡਿੰਗਾਂ, ਪਰ ਇੱਥੇ ਜਿਹੜਾ ਵਾ ਕਬੂਤਰ ਫੇਰ ਵੀ ਵਿੱਚ ਆ ਕੇ ਬਹਿਣਾ ਬਹੁਤ ਵੱਡੀ ਗੱਲ ਹੈ ਜੀ। ਠੀਕ ਹੈ ਜੀ, ਪੁਤਲੀ ਘਰ ਜਿਹੜਾ ਵਾ ਸ਼ਹਿਰ ਪੈ ਜਾਂਦਾ ਵਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਉਸਤਾਦ ਜੀ ਨਾਲ ਲੈ ਕੇ ਚੱਲਦੇ ਹਾਂ। ਲਓ ਜੀ ਦੋਸਤੋ, ਤੁਹਾਨੂੰ ਹੁਣ ਆਪਾਂ ਲੈ ਕੇ ਚੱਲਦੇ ਹਾਂ ਉਸਤਾਦ ਜੀ ਨਾਲ, ਆਪਣੇ ਉਸਤਾਦ ਜੀ। ਸਤਿ ਸ਼੍ਰੀ ਅਕਾਲ ਉਸਤਾਦ ਜੀ। ਲਓ ਜੀ, ਆਪਣੇ ਉਸਤਾਦ ਜੀ ਨੇ, ਉਸਤਾਦ ਅਸ਼ੋਕ ਕੁਮਾਰ ਜੀ ਚੂਚੂ ਜੀ, ਪੁਤਲੀ ਘਰ ਵਾਲੇ, ਸਾਰੇ ਜਣੇ ਜਾਣਦੇ ਨੇ। ਤੇ ਆਪਣੇ ਨਾਲ ਹੈ ਜੀ ਉਸਤਾਦ ਰੋਹਿਤ ਜੀ, ਤੇ ਨਾਲ ਆਪਣੇ ਸੂਜਲ ਵੀਰ ਆ ਜੀ। ਠੀਕ ਹੈ ਜੀ। ਤੇ ਉਸਤਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਇਸ ਵਾਰ ਜਿਹੜਾ ਤੁਸੀਂ ਚੈਂਪੀਅਨ ਹੋਏ ਜੇ। ਤੇ ਉਸਤਾਦ ਜੀ, ਕਿਹੜੇ ਕਿਹੜੇ ਕੱਪ ਨਾਲੇ ਹੋਰ ਵੀ ਕਰਵਾਏ ਸੀ ਜਿਨ੍ਹਾਂ ਵਿੱਚ ਆਪਣੀਆਂ ਛੱਤ ਐਂਟਰ ਹੋਈ ਤੇ ਜਿਨ੍ਹਾਂ 'ਚ ਵਿਨਰ ਹੋਏ ਜੀ?
ਇੱਕ ਆਪਣੀ ਸੋਨੂ ਸ਼ਨੀਦੇਵ।
ਹਾਂਜੀ ਹਾਂਜੀ।
ਲਾਡੀ ਕੜੀ ਵਾਲੇ, ਕੜੇ ਵਾਲੇ।
ਹਾਂਜੀ ਹਾਂਜੀ।
ਇੱਕ ਆਪਾਂ ਉਹਨਾਂ ਦੀ ਟੂਰਨਾਮੈਂਟ ਜੀ ਸਾਡਾ ਦੂਜਾ ਇਨਾਮ ਆਇਆ।
ਹਾਂਜੀ ਹਾਂਜੀ।
ਤੇ ਕਬਰਵੀਰ ਦੀ ਜਿਹੜਾ ਟੂਰਨਾਮੈਂਟ ਉਹ 'ਚ ਸਾਡਾ ਪਹਿਲਾ ਇਨਾਮ ਮੋਟਰਸਾਈਕਲ।
ਠੀਕ ਹੈ ਉਸਤਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ। ਤੇ ਉਸਤਾਦ ਜੀ, ਆਪਣਾ ਜਿਹੜਾ ਵਾ ਟੂਰਨਾਮੈਂਟ ਕਰਵਾਇਆ, ਇਹਦੇ ਵਿੱਚ ਜਿਹੜੇ ਆ ਕਿੰਨੀਆਂ ਛੱਤਾਂ ਐਂਟਰ ਸੀ, ਕੋਈ ਦੱਸ ਸਕਦੇ ਆਪਾਂ ਨੂੰ? ਤੇ
ਮਤਲਬ ਕਹਿਣ ਦਾ ਕਿ ਲਾਡੀ ਕੜੇ ਵਾਲੇ ਦੀ ਜਿਹੜੀ ਟੂਰਨਾਮੈਂਟ ਸੀ, ਉਹ 'ਚ 60 ਛੱਤਾਂ ਸੀ।
ਚਲੋ ਜੀ, 60 ਛੱਤਾਂ ਸੀ ਜੇ, ਤੇ ਉਸਤਾਦ ਜੀ ਨਾਲ ਜਿਹੜਾ ਦੂਜਾ ਇਨਾਮ ਆਇਆ ਸੀ, ਤੇ ਛੱਤ ਜਿਹੜੀ ਤੁਹਾਨੂੰ ਮੈਂ ਵਿਖਾ ਚੁੱਕਾ ਵਾਂ।
ਤੇ 30 ਛੱਤਾਂ ਆਪਣੀਆਂ ਕਬਰਵੀਰ ਦੀਆਂ ਸੀ।
ਹਾਂਜੀ ਜੀ, ਮੱਕੀ ਜਿਹੜਾ ਦੂਜਾ ਮੋਟਰਸਾਈਕਲ ਜਿਹ 'ਚ ਆਪਣਾ ਨਾਮ ਆਇਆ ਜੀ।
ਹਾਂਜੀ ਹਾਂਜੀ, ਉਹ 'ਚ 30 ਛੱਤਾਂ ਸੀ ਜੀ।
ਅੱਛਾ ਜੀ, ਤਿੰਨ ਰੋਜ਼ਾ ਉਸਤਾਦ ਜੀ ਕਿਵੇਂ, ਡੱਕ ਬਾਈ ਡੱਕ ਦਾ?
ਮਤਲਬ ਹਾਂਜੀ, ਡੱਕ ਬਾਈ ਡੱਕ ਜੀ।
ਠੀਕ ਠੀਕ ਹੈ ਜੀ। ਤੇ ਪਹਿਲੇ ਦਿਨ ਉਸਤਾਦ ਜੀ ਆਪਾਂ ਨੂੰ ਕਿੰਨੇ ਘੰਟੇ ਆਪਣੇ ਬਣੇ ਸੀ ਜੀ?
ਪਹਿਲੇ ਦਿਨ ਕਿੰਨੇ ਸੀ 49?
ਦੂਜੇ ਨੰਬਰ 40 45 ਘੰਟੇ ਸੀ ਪਹਿਲੇ ਦਿਨ।
ਪਹਿਲੇ ਦਿਨ 45 ਕੁ ਘੰਟੇ ਦੇ ਕਰੀਬ ਸੀ।
ਠੀਕ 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 ਹੈ। ਬਾਕੀ ਲਓ ਜੀ, ਪਹਿਲੇ ਦਿਨ ਹੀ ਉਸਤਾਦ ਜੀ ਨੀ ਦੂਜੇ ਨੰਬਰ ਤੇ ਰਹੇ ਆ ਤੇ ਦੂਜੇ,
ਦੂਜੀ ਫਿਰ ਤੇ ਦੂਜੇ ਨੰਬਰ
ਦੂਜੇ ਦਿਨ ਵੀ ਦੂਜੇ 'ਚ ਹੀ ਰਹੇ ਆ।
ਹਾਂਜੀ ਹਾਂਜੀ ਹਾਂਜੀ। ਤੇ ਤੀਜੇ ਦਿਨ ਫਿਰ ਉਸਤਾਦ ਜੀ, ਹਾਂਜੀ ਹਾਂਜੀ,
ਉੱਥੇ 10 ਘੰਟੇ ਆਪਾਂ ਪਿਛੜ ਗਏ ਸਾਂ ਦੂਜੇ ਡਾਰ 'ਚ, ਤੇ ਤੀਜੇ 'ਚ ਆਪਾਂ ਫਿਰ 10 ਘੰਟੇ, ਇੱਕ ਤੇ 2 ਘੰਟੇ ਕਵਰ ਕਰਕੇ ਆਪਾਂ ਪਹਿਲੇ ਨੰਬਰ 'ਤੇ ਆਏ ਹਾਂ।
ਠੀਕ ਹੈ। ਤੇ ਉਸਤਾਦ ਜੀ ਫਿਰ, ਚਲੋ ਜੀ, ਉਸਤਾਦ ਜੀ ਨਾਲ ਦੇ ਤੇ ਉਸਤਾਦ ਜੀ ਨਾਲ ਜਿਹੜੇ ਕਬੂਤਰ ਆ ਜੀ, ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ। ਤੇ ਉਸਤਾਦ ਜੀ, ਜਿਹੜਾ ਆਪਣਾ ਮਤਲਬ ਕਿ ਲਾਗੇ ਲਾਗੇ ਆ ਏਰੀਆ ਵਾ, ਤੇ ਇਹ ਤੋਂ ਆਪਾਂ ਨੂੰ ਕੀ ਕੋਈ ਮੁਸ਼ਕਲਾਤ ਕੋਈ ਆਉਂਦੀ ਆ ਜਾਂ?
ਨਹੀਂ ਜੀ, ਆਪਾਂ ਨੂੰ ਤਾਂ ਕੋਈ ਮੁਸ਼ਕਲਾਤ ਨਹੀਂ ਜੀ।
ਠੀਕ ਹੈ ਜੀ।
ਆਪਾਂ ਜਿੰਨੇ ਵੀ ਕਬੂਤਰ ਉਡਾਏ ਆ, ਸਾਡੇ ਸਾਰੇ ਛੱਤ 'ਚ ਹੀ ਆਉਂਦੇ ਕਬੂਤਰ ਜੀ।
ਠੀਕ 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 ਹੈ ਜੀ।
ਆਪਣਾ ਕੋਈ ਵੀ ਕਬੂਤਰ ਮਤਲਬ ਸੱਜੇ ਖੱਬੇ ਨਹੀਂ ਕੱਟੇਗਾ।
ਹਾਂਜੀ ਹਾਂਜੀ।
ਜੇ ਆਪਾਂ ਕਬੂਤਰ ਨੂੰ ਤੰਗ ਕਰਾਂਗੇ ਜੇ ਬਾਰ-ਬਾਰ ਛੇੜਖਾਨੀ ਕਰਾਂਗੇ ਤਾਂ ਕਬੂਤਰ ਛੱਤ ਹੀ ਕੱਟਣਗੇ।
ਠੀਕ ਠੀਕ। ਬਿਲਕੁਲ ਗੱਲ ਸਹੀ ਹੈ ਉਸਤਾਦ ਜੀ।
ਫੜਤ ਵਾਲੇ ਪਾਸੇ ਸਾਡਾ ਕੋਈ ਧਿਆਨ ਨਹੀਂ ਹੈ।
ਹਾਂਜੀ ਹਾਂਜੀ।
ਸਾਡੇ ਆਪਣੇ ਘਰ ਦੇ ਬੱਚੇ ਤੇ ਸਾਨੂੰ ਆਪਣੇ ਕਬੂਤਰਾਂ 'ਚ ਧਿਆਨ ਹੁੰਦਾ।
ਹਾਂਜੀ, ਠੀਕ ਠੀਕ ਹੈ। ਤੇ ਉਸਤਾਦ ਜੀ, ਆਪਣਾ ਲਾਸਟ ਕਬੂਤਰ ਕਿੰਨੇ ਕੁ ਵਜੇ ਤੱਕ ਲਾਸਟ ਪੈਂਦੇ ਰਹੇ ਆਪਣੇ?
ਆਪਣਾ ਲਾਸਟ ਕਬੂਤਰ ਮਤਲਬ ਕਹਿੰਦਾ ਕਿ 2:30 ਵਜੇ ਦੇ ਕਰੀਬ ਕਰੀਬ, ਮਤਲਬ ਕਹਿੰਦਾ ਕਿ
ਠੀਕ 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 ਹੈ।
ਇਕੱਠੇ ਪੈਂਦੇ ਰਹੇ ਕਬੂਤਰ।
ਇਕੱਠੇ ਹੀ ਬਹਿੰਦੇ ਰਹੇ ਆ, ਲੇਕਿਨ ਕਬੂਤਰ ਸਾਡੇ ਸਾਰੇ ਮਤਲਬ ਕਹਿੰਦਾ ਘਰ ਹੀ ਆਉਂਦੇ ਰਹੇ ਆ।
ਹਾਂਜੀ ਹਾਂਜੀ।
ਅਸੀਂ ਸਭ ਕਬੂਤਰਾਂ ਦੀ ਵਾਪਸੀ ਲਈ ਆਪਣੇ ਘਰ ਦੇ ਵਿੱਚ, ਮਤਲਬ ਕਹਿੰਦਾ ਜੀ।
ਹਾਂਜੀ ਹਾਂਜੀ, ਜ਼ਰੂਰ। ਓਕੇ।
ਆਪਾਂ ਉਦੋਂ ਬੱਚਾ ਸੀ ਜਦੋਂ ਆਪਾਂ ਪਾਇਆ ਸੀ ਟੂਰਨਾਮੈਂਟ ਦੇ ਵਿੱਚ, ਇਹ ਚਾਰ ਚਾਰ ਕਲੀ ਦਾ ਬੱਚਾ ਸੀ ਜੀ।
ਹਾਂਜੀ ਹਾਂਜੀ। ਲਓ ਜੀ ਉਸਤਾਦ ਜੀ। ਠੀਕ ਠੀਕ ਠੀਕ।
ਇਹ ਦੋ ਦੇ ਕਰੀਬ ਕਰੀਬ ਹੀ ਤਕਰੀਬਨ ਤਕਰੀਬਨ ਬੈਠਾ, ਇੱਕੋ ਡਾਰ 'ਤੇ ਥੋੜ੍ਹਾ ਕੱਟਿਆ, ਬਾਕੀ ਦੋ ਦੇ ਕਰੀਬ ਕਰੀਬ ਹੀ ਬੈਠਾ ਸੀ ਬੱਚਾ।
ਠੀਕ ਠੀਕ ਠੀਕ।
ਤੀਜੇ ਦਵਾਰ ਦਾ ਨਾਮ ਜਿਹੜਾ ਉਹ ਵੀ ਉਸਤਾਦ ਹੁਣਾਂ ਦਾ ਬਣਦਾ, ਉਹ ਵੀ ਇਹਨਾਂ ਨੇ ਦੇਣਾ 3100 ਰੁਪਇਆ।
ਤੀਜੇ ਤਵਾਰ ਦਾ ਜਿਹੜਾ ਨਾਮ ਆ, ਉਹ ਤੀਜੀ
ਤੀਜੀ ਫਿਰਤ ਦਾ
ਤੀਜੀ ਫਿਰ
ਫਿਰਤ ਦਾ, ਉਹ ਵੀ ਇਸ ਬੱਚੇ ਨੇ ਜਿੱਤਿਆ ਜੇ।
ਹਾਂਜੀ ਹਾਂਜੀ। ਠੀਕ ਠੀਕ ਠੀਕ।
ਦੇਣਾ ਵੀ ਇਹ ਉਸਤਾਦ ਹੁਣਾਂ ਨੇ ਆਪਣੇ ਕੋਲੋਂ ਹੀ।
ਤੇ ਉਹ ਦੇਣਾ ਵੀ ਮੈਂ ਹੀ ਉਸਤਾਦ ਆਪਾਂ ਹੀ ਆ ਜੀ।
ਠੀਕ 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 ਹੈ। ਲਓ ਜੀ।
3100 ਰੁਪਇਆ ਦੇਣਾ ਇਹਨਾਂ ਨੇ
3100 ਰੁਪਈਆ
ਆਹ ਉਹ
ਆਪਣੇ ਕੋਲੋਂ ਹੀ।
ਆਪਾਂ ਪਹਿਲਾਂ ਹੀ ਕਿਹਾ ਸੀ, ਹਣੀ ਉਸਤਾਦ ਮੰਗੇ ਦਾ
ਹਣੀ ਨੇ
ਹਾਂਜੀ ਹਾਂਜੀ।
ਤੇ ਚੂ ਸਾਹਿਬ ਰੋਹਿਤ ਸਾਹਿਬ ਨੇ ਰਲ ਕੇ 3100 ਰੁਪਈਆ ਆਪਾਂ ਅਨਾਉਂਸ ਕੀਤਾ ਸੀ, ਜਿਹੜਾ ਕਿ ਇਸ ਟੂਰਨਾਮੈਂਟ 'ਚ 3100 ਰੁਪਈਆ ਵੀ ਆਪਾਂ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਉਸਤਾਦ ਜੀ।
ਉਹ ਵੀ ਇਹਦਾ ਬੱਚੇ ਨੇ।
ਲਓ ਜੀ, ਹੁਣ ਆਪਣੇ ਰੋਹਿਤ ਉਸਤਾਦ ਜੀ ਨੀ ਇਹ ਸ਼ੌਂਕ ਕਰਾਉਣਗੇ ਜੀ।
ਤੇਰਾ ਕੰਮ ਹੋ
ਫੋਨ ਆ ਗਿਆ ਮੋਟਰਸਾਈਕਲ
ਹਾਂਜੀ ਉਸਤਾਦ ਜੀ। ਹਾਂਜੀ, ਇਸ ਕਬੂਤਰ ਬਾਰੇ ਉਸਤਾਦ ਜੀ ਆਪਾਂ ਜ਼ਰੂਰ ਦੱਸਣਾ ਭਰਾਵਾਂ ਨੂੰ ਜਿਹੜੇ ਆਪਣੇ ਵੇਖ ਰਹੇ ਆ ਜੀ। ਹਾਂਜੀ ਉਸਤਾਦ ਜੀ।
ਇਹ ਵੀ ਸਾਰੀਆਂ ਬਾਜ਼ੀਆਂ ਉੱਡਿਆ ਏ, ਡੱਕ ਬਾਈ ਡੱਕ ਵੀ ਤੇ ਦੂਸਰੇ ਤਵਾਰ ਸ਼ੀਲਡ ਵੀ, ਪਹਿਲੇ ਤਵਾਰ ਦੇ ਵੀ।
ਹਾਂਜੀ, ਤੇ ਕੀ ਉਸਤਾਦ ਜੀ ਇਹ ਜੀ ਪਰਿਵਾਰ ਹੈ ਜੀ?
ਇਹ 2:18 ਤੱਕ ਲਾਸਟ ਬੈਠਾ ਹੈ ਕਬੂਤਰ।
ਠੀਕ ਹੈ ਜੀ। ਤੇ ਉਸਤਾਦ ਜੀ ਆਪਣਾ ਬਹਾਦਰ ਇੱਥੋਂ ਦਾ ਮੇਨ ਛੱਤ?
ਹਾਂਜੀ ਹਾਂਜੀ, ਸਾਰੇ ਬਹਾਦਰ ਹੀ ਹੈ ਜੀ।
ਲਓ ਜੀ, ਠੀਕ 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 ਹੈ। ਉਹ ਤੇ ਉਸਤਾਦ ਜੀ ਸਾਰੇ ਬਹਾਦਰ ਹੁੰਦੇ, ਫਿਰ ਵੀ ਇੱਕ ਆਪਣਾ ਮੇਨ ਹੁੰਦਾ ਛੱਤ ਦਾ।
ਆਪਾਂ ਜਿਹੜੇ ਵੀ ਟੂਰਨਾਮੈਂਟ 'ਚ ਪਾਏ, ਸਾਡੇ ਵੱਲੋਂ ਸਾਰੇ ਬਹਾਦਰ ਹੀ ਆ ਜੀ।
ਠੀਕ ਠੀਕ ਹੈ ਜੀ।
ਜਿਨ੍ਹਾਂ ਨੇ ਸਾਨੂੰ ਸ਼ੀਲਡ ਚੜਾ ਦਿੱਤੀ, ਸਾਡੇ ਵਾਸਤੇ ਸਾਰੇ ਬਹਾਦਰ ਕਬੂਤਰ ਹੈ।
ਬਾਕੀ ਇਹ ਕਬੂਤਰ ਦਾ ਬੜਾ ਜ਼ਿਆਦਾ ਯੋਗਦਾਨ ਹੈਗਾ ਸ਼ੀਲਡ ਜਿਤਾਉਣ 'ਚ।
ਠੀਕ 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 ਹੈ ਉਸਤਾਦ।
ਇਹ ਜਿਹੜਾ ਖੱਟੇ ਰੰਗ ਵਾਲਾ ਕਬੂਤਰ ਜੀ, ਪੂਰਾ ਯੋਗਦਾਨ ਇਹਦਾ ਹੀ ਹੈ ਕਬੂਤਰ ਦਾ।
ਠੀਕ ਹੈ ਉਸਤਾਦ ਜੀ, ਪਰ ਦਾ ਹੀ ਸ਼ੌਂਕ ਕਰਾ। ਠੀਕ ਹੈ ਉਸਤਾਦ ਜੀ, ਪੰਜਿਆਂ ਦਾ ਸ਼ੌਂਕ ਕਰਾ ਦਿਓ।
ਮੀਂਹ ਕਰਕੇ ਗੰਦੇ ਗੰਦੇ ਹੋਏ ਆ।
ਪੰਜੇ ਰਹਿਣ ਦੋ, ਗੰਦੇ ਗੰਦੇ ਹੋਏ, ਰਹਿਣ ਦੋ ਪੰਜੇ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ। ਓਕੇ ਜੀ। ਹਾਂਜੀ ਉਸਤਾਦ ਜੀ, ਇਹ ਕਿਹੜਾ ਉਸਤਾਦ ਜੀ ਆਪਣਾ ਕਬੂਤਰ ਹੈ ਜੀ?
ਇਹ ਵੀ ਘਰ ਦਾ ਹੀ ਏ,
ਆਹ ਛੱਡ ਦੇ।
ਠੀਕ ਹੈ ਜੀ।
ਇਹ ਘਰ ਦਾ ਪੱਠਾ ਜਿਹਾ ਵੀ।
ਠੀਕ ਹੈ, ਪਰ ਦਾ ਸ਼ੌਂਕ ਹੈ ਜੀ।
ਇਹਨੇ ਵੀ 2 ਵਜੇ ਤੱਕ ਦੀਆਂ ਪਰਵਾਜ਼ਾਂ ਦਿੱਤੀਆਂ ਜੀ।
ਠੀਕ ਹੈ। ਲਓ ਜੀ, ਆਹ ਸਟੈਂਪ ਵਗੈਰਾ ਵੀ ਲੱਗੀ ਹੈ ਅਜੇ ਤੱਕ। ਠੀਕ ਹੈ ਜੀ। ਇਹ ਜਿਹੜੇ ਇਸ ਵਾਰ ਦੇ ਜਿਹੜੇ ਆ ਚੈਂਪੀਅਨ ਕਬੂਤਰ ਜੇ, ਜਿਨ੍ਹਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਪਏ ਆ। ਆਪਣੇ ਦਾਦਾ ਉਸਤਾਦ ਜੀ ਨਾਲ ਉਸਤਾਦ ਕੱਲੂ ਮਾਲ ਜੀ, ਉਸਤਾਦ ਰੋਹਿਤ ਜੀ ਸ਼ੌਂਕ ਕਰਾਉਂਦੇ ਪਏ ਆਪਾਂ ਨੂੰ।
ਠੀਕ ਹੈ ਜੀ।
ਇਹਦਾ ਵੀ ਪੂਰਾ ਹੱਕ ਜੇ ਵਿੱਚ ਸ਼ੀਲਡ ਜਿਤਾਉਣ 'ਚ।
ਠੀਕ ਠੀਕ ਠੀਕ। ਇਹਦੀਆਂ ਉਸਤਾਦ ਜੀ ਕੀ ਪਰਵਾਜ਼ਾਂ ਰਹੀਆਂ ਇਹ?
ਇਹ ਵੀ 2 ਵਜੇ ਤੱਕ ਬੈਠਾ ਏ।
ਠੀਕ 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 ਹੈ।
ਇਹ ਵੀ 2 ਵਜੇ ਤੱਕ ਬੈਠਾ ਏ। ਇਹ ਵੀ ਤਿੰਨੇ ਦਿਨ ਵੀ ਉੱਡਿਆ ਏ ਤੇ ਦੂਸਰੇ ਤਵਾਰ ਵਾਲੀ ਸ਼ੀਲਡ 'ਚ ਵੀ ਉੱਡਿਆ।
ਠੀਕ ਹੈ। ਲਓ ਜੀ, ਆਹ ਸਟੈਂਪਾਂ ਇਹ ਵੀ। ਠੀਕ ਹੈ।
ਕੁਛ ਮਿਟ ਗਈਆਂ।
ਠੀਕ ਹੈ ਸਰ।
ਦਾ।
ਇਹਦਾ ਕੀ ਉਸਤਾਦ ਜੀ ਆਪਣੇ ਕੋਲ ਪਰਵਾਜ਼ ਰਹੀ ਹੈ?
ਇਹ ਹੈ ਕਿ ਛੇਤੀ ਬਹਿ ਜਾਂਦੀ ਰਹੀ, 12 1 ਵਜੇ ਦੀ ਡਾਰ ਕੀਤੀ ਇਹਨੇ।
ਠੀਕ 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 ਹੈ।
ਲਾਸਟ 1 ਵਜੇ ਤੱਕ ਫਿਰੀ ਹੈ।
ਠੀਕ।
ਤਿੰਨੇ ਦਿਨਾਂ ਦੀ ਸ਼ੀਲਡ 'ਚ।
ਭਰਦਾ ਉਸਤਾਦ ਜੀ ਸ਼ੌਂਕ। ਓਕੇ, ਠੀਕ ਹੈ ਉਸਤਾਦ ਜੀ। ਹਾਂਜੀ ਉਸਤਾਦ ਜੀ।
ਇਹ ਯਾਰ 8-9 ਸਾਲ ਪੁਰਾਣਾ ਕਬੂਤਰ ਜੇ। ਇਹ ਹਰ ਸਾਲ ਉੱਡਦਾ ਆ ਰਿਹਾ, 9 ਸਾਲ ਹੋ ਗਏ ਇਹਨੂੰ, 8 ਸਾਲ ਹੋ ਗਏ।
ਠੀਕ ਹੈ ਸਰ। ਠੀਕ ਹੈ ਜੀ। ਇਹਦੀ ਉਸਤਾਦ ਜੀ ਕੀ ਪਰਵਾਜ਼ ਰਹੀ ਆਪਣੇ ਕੋਲ?
ਇਹ ਵੀ 12 ਵਜੇ ਤੱਕ ਫਿਰਿਆ ਇਹ।
ਠੀਕ ਠੀਕ ਠੀਕ। ਇਹ ਉਸਤਾਦ ਜੀ ਡੱਕ ਬਾਈ ਡੱਕ 'ਚ ਵੀ?
ਹਾਂਜੀ।
ਠੀਕ ਠੀਕ ਠੀਕ।
ਸਵੇਰੇ ਇੱਥੇ ਆਹੋ।
ਠੀਕ ਹੈ। ਹਾਂਜੀ ਉਸਤਾਦ ਜੀ।
ਇਹ ਵੀ 2 ਵਜੇ ਬੈਠਾ ਏ। ਇਹ ਵੀ ਘਰ ਦਾ ਬੈਠਾ ਹੀ ਹੈ।
ਠੀਕ ਕਰ ਦਿੱਤਾ। ਲਓ ਜੀ, ਇਹ ਮੋਹਰ ਵਗੈਰਾ ਵੀ ਲੱਗੀਆਂ ਹੈ। ਠੀਕ ਹੈ ਉਸਤਾਦ ਜੀ। ਓਕੇ। ਹਾਂਜੀ ਉਸਤਾਦ ਜੀ।
ਆ ਵੀ ਮਾਦੀ ਉੱਡਦੀ ਵੀ 6-7 ਸਾਲ ਤੋਂ ਉੱਡਦੀ ਆ ਰਹੀ ਹੈ।
ਇਹ 7 ਸਾਲ ਤੋਂ ਹਰ ਬਾਜੀ, ਹਰ ਟੂਰਨਾਮੈਂਟ 'ਚ ਰਿਹਾ।
ਉੱਡੀ ਹੈ। ਜਦੋਂ ਦਾ ਲੋਕਡਾਊਨ ਲੱਗਾ ਸੀ ਨਾ, ਉਦੋਂ ਦੀ ਉੱਡਦੀ ਆ ਰਹੀ ਹੈ ਮਾਦੀ।
ਠੀਕ ਹੈ ਉਸਤਾਦ ਜੀ। ਠੀਕ, ਪੰਜਿਆਂ ਦਾ ਸ਼ੌਂਕ ਓਕੇ।
ਸ਼ੇਖਰ ਵਾਲਾ ਕਬੂਤਰ।
ਹਾਂਜੀ।
3 ਦਿਨ ਵਾਲੀ ਖੇਡਣੀ।
ਠੀਕ, ਠੀਕ, ਠੀਕ ਹੈ। ਲਓ ਜੀ, ਉਸਤਾਦ ਜੀ ਨਹੀਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ। ਇਹਦੀ ਉਸਤਾਦ ਜੀ ਕੀ ਉਡਾ ਰਹੀ ਹੈ ਜੀ?
ਇਹ ਵੀ 1:30 ਵਜੇ ਤੱਕ ਫਿਰਿਆ ਇਹ ਲਾਸਟ।
ਉਹ ਛੋਟੀ ਜਿਹੜੀ ਸੀਜ਼ਨ ਪਈ ਹੈ ਕੋਠੇ ਤੇ।
ਠੀਕ ਹੈ ਸਰ। ਲਓ ਜੀ, ਆਹ ਕਬੂਤਰ ਜੀ। ਲਓ ਜੀ, ਇਹ ਆਪਣੇ ਉਸਤਾਦ ਜੀ ਹੁਣਾਂ ਦੇ ਕਬੂਤਰ ਸੀ ਜੇ, ਨਾਲ ਆਪਣੇ ਦਾਦਾ ਉਸਤਾਦ ਜੀ ਹੁਣੀ ਆ। ਤੇ ਇਹਨਾਂ ਦੇ ਜਿਹੜੇ ਇਸ ਵਾਰ ਜਿਹੜੇ ਚੈਂਪੀਅਨ ਕਬੂਤਰ ਹੋਏ, ਆਪਾਂ ਤੁਹਾਨੂੰ ਉਹਨਾਂ ਦਾ ਸ਼ੌਂਕ ਕਰਾਇਆ ਜੀ। ਤੇ ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਤਾਂ ਨੈਕਸਟ ਵੀਡੀਓ 'ਚ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਬਾਕੀ ਐਤਵਾਰ ਉਸਤਾਦ ਜੀ ਨਾਲ ਆਪਾਂ ਮੋਟਰਸਾਈਕਲ ਲੈਣ ਜਾਣਾ, ਉਦੋਂ ਦਾ ਵੀਡੀਓ ਜਿਹੜੀ ਤੁਹਾਨੂੰ ਅਪਡੇਟ ਪੂਰੀ ਦੇਵਾਂਗੇ ਜੀ। ਧੰਨਵਾਦ ਜੀ।